PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਸ਼ਿਵਪੁਰੀ ਨੌਜਵਾਨ ਸਭਾ ਧਾਰੀਵਾਲ ਦੇ ਮੁੱਖ ਸੇਵਾਦਾਰ ਵਿਸ਼ਾਲ ਕੇਵਲ ਢਾਬੇ ਵਾਲਿਆਂ ਨੇ ਸਮਾਜ ਪ੍ਰਤੀ ਨਿਭਾਈਆਂ ਜਾ ਰਹੀਆਂ ਸੇਵਾਵਾਂ ਤੋਂ ਪ੍ਰਭਾਵਿਤ ਹੋ ਕੇ ਰਾਜੀਵ ਕਲੌਨੀ ਧਾਰੀਵਾਲ ਦੇ ਮਿਹਨਤਕਸ਼ ਮਜ਼ਦੂਰ ਨੌਜਵਾਨ ਰਜਨੀਸ਼ ਕੁਮਾਰ ਵੱਲੋਂ ਝੁੱਗੀ ਝੌਂਪੜੀਆਂ ਵਿੱਚੋਂ 10,000 ਰੁਪਏ ਇਕੱਠੇ ਕਰਕੇ ਸ਼ਮਸ਼ਾਨ ਘਾਟ ਧਾਰੀਵਾਲ ਦੇ ਸੁਧਾਰ ਲਈ ਸੇਵਾ ਭੇਜੀ ਗਈ। ਇਸ ਮੌਕੇ ਤੇ ਨਗਰ ਕੌਂਸਲ ਧਾਰੀਵਾਲ ਦੇ ਪ੍ਰਧਾਨ ਅਸ਼ਵਨੀ ਦੁੱਗਲ ਨੇ ਨੌਜਵਾਨਾਂ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਵਿਸ਼ਾਲ ਕੇਵਲ ਢਾਬੇ ਵਾਲੇ ਦੇ ਯਤਨਾਂ ਸਦਕਾ ਸ਼ਿਵਪੁਰੀ ਨੌਜਵਾਨ ਸਭਾ ਧਾਰੀਵਾਲ ਦੇ ਮੈਂਬਰਾਂ ਵੱਲੋਂ ਸ਼ਮਸ਼ਾਨ ਘਾਟ ਧਾਰੀਵਾਲ ਵਿੱਚ ਸਾਫ਼ ਸਫਾਈ ਰੱਖਣ ਅਤੇ ਦਿੱਖਦੀ ਕੋਈ ਕਮੀ ਨੂੰ ਦੂਰ ਕਰਨ ਦੇ ਉਪਰਾਲੇ ਕੀਤੇ ਜਾ ਰਹੇ ਹਨ। ਜਦ ਕਿ ਵਿਸ਼ਾਲ ਦੇ ਸਵਰਗੀ ਪਿਤਾ ਕੇਵਲ ਕ੍ਰਿਸ਼ਨ ਜੀ ਵੀ ਉੱਘੇ ਜਾਣੇ ਪਹਿਚਾਨੇ ਸਮਾਜ ਸੇਵਕ ਸਨ। ਉਹ ਹਮੇਸ਼ਾ ਹੀ ਗਰੀਬਾਂ ਦੇ ਹਮਦਰਦ ਰਹਿ ਕੇ ਸੱਚ ਦਾ ਸਾਥ ਦਿੰਦੇ ਸਨ। ਜਦ ਕਿ ਅੱਜ ਉਹਨਾਂ ਦੇ ਸੁਪੁੱਤਰ ਰੌਕੀ ਲੱਕੀ ਵਿਸ਼ਾਲ ਕੇਵਲ ਢਾਬੇ ਵਾਲੇ ਵੀ ਸਮਾਜ ਸੇਵੀ ਕਾਰਜਾਂ ਵਿੱਚ ਵੱਧ ਚੜ੍ਹ ਕੇ ਸਹਿਯੋਗ ਕਰਦੇ ਦੇਖੇ ਜਾ ਸਕਦੇ ਹਨ। ਪ੍ਰਧਾਨ ਅਸ਼ਵਨੀ ਦੁੱਗਲ ਨੇ ਦੱਸਿਆ ਕਿ ਸ਼ਿਵ ਸੈਨਾ ਪ੍ਰਧਾਨ ਹਨੀ ਮਹਾਜਨ, ਰੋਹਿਤ ਮਹਾਜਨ, ਮੋਹਿਤ ਮਹਾਜਨ, ਰਾਹੁਲ ਮਹਾਜਨ ਦੇ ਪਰਿਵਾਰ ਵੱਲੋਂ ਸ਼ਮਸ਼ਾਨ ਘਾਟ ਧਾਰੀਵਾਲ ਦੇ ਤਿੰਨ ਸੂਏ ਸਮੁੱਚੇ ਢੰਗ ਨਾਲ ਬਣਾਉਣ ਦੀ ਸੇਵਾ ਕਰਨਗੇ, ਜਦ ਕਿ ਪਵਨ ਦੇਵਗਨ ਗੈਸ ਏਜੰਸੀ ਵਾਲਿਆਂ ਵੱਲੋਂ 15,000, ਦਵੇਸਰ ਪਰਿਵਾਰ ਵੱਲੋਂ 10,000 ਰੁਪਏ ਦੀ ਸੇਵਾ ਸ਼ਿਵਪੁਰੀ ਨੌਜਵਾਨ ਸਭਾ ਧਾਰੀਵਾਲ ਨੂੰ ਦਿੱਤੀ ਗਈ। ਪ੍ਰਧਾਨ ਅਸ਼ਵਨੀ ਦੁੱਗਲ ਨੇ ਅੱਗੇ ਦੱਸਿਆ ਕਿ ਸ਼ਿਵਪੁਰੀ ਨੌਜਵਾਨ ਸਭਾ ਧਾਰੀਵਾਲ ਦੇ ਮੁੱਖ ਸੇਵਾਦਾਰ ਵਿਸ਼ਾਲ ਕੋਲੋਂ ਜੋ ਵੀ ਸੇਵਾ ਪਹੁੰਚਦੀ ਹੈ, ਉਸ ਨੂੰ ਪਾਰਦਰਸ਼ਤਾ ਢੰਗ ਨਾਲ ਗਰੁੱਪ ਵਿੱਚ ਪਾ ਦਿੰਦੇ ਹਨ। ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਜੈ ਸ਼੍ਰੀ ਰਾਮ ਜੀ। ਮੈਂ ਨਗਰ ਕੌਂਸਲ ਪ੍ਰਧਾਨ ਸ਼ਹਿਰ ਧਾਰੀਵਾਲ ਸਾਰੇ ਸ਼ਹਿਰ ਵਾਸੀਆਂ ਦੇ ਅੱਗੇ ਅਪੀਲ ਕਰਨਾ ਵੀ ਸਾਡੇ ਬਹੁਤ ਹੀ ਹੋਣਹਾਰ ਨੌਜਵਾਨ ਮੁੰਡਾ ਵਿਸ਼ਾਲ ਢਾਬੇ ਵਾਲਿਆਂ ਦਾ ਬੇਟਾ, ਇਹ ਤਿੰਨੇ ਭਰਾ ਹੀ ਬੜੀ ਮਿਹਨਤ ਕਰਦੇ ਆ। ਇਹਨਾਂ ਨੇ ਇੱਕ ਬੜੀ ਅੱਛੀ ਯੂਥ ਦੀ ਟੀਮ ਬਣਾਈ ਦੀ ਆ, ਕਿਉਂਕਿ ਇਹ ਧਾਰੀਵਾਲ ਦੇ ਵਿੱਚ ਉਹ ਕੰਮ ਕਰਾ ਰਹੇ ਜਿਹੜਾ ਕਦੀ ਕਿਸੇ ਨੇ 50 ਸਾਲ ਤੋਂ ਨਹੀਂ ਕਿਤੇ ਕੀਤਾ। ਸਾਡੇ ਸ਼ਮਸ਼ਾਨ ਘਾਟ ਦਾ ਬਹੁਤ ਬੁਰਾ ਹਾਲ ਸੀ। ਇਹ ਨੌਜਵਾਨ ਮੁੰਡਿਆਂ ਨੇ ਉਹਦੀ ਤਕਰੀਬਨ ਰੋਜ਼ ਸਫਾਈ ਵੀ ਕਰਦੇ ਆ ਤੇ ਦੇਖਦੇ ਆ ਕਿਹੜੀ ਚੀਜ਼ ਦੀ ਲੋੜ ਵਾ ਤੇ ਉਹ ਬਣਾ ਕੇ ਦੇ ਰਹੇ ਨੇ। ਤੁਸੀਂ ਦੇਖਿਆ ਹੋਣਾ ਵੀ ਆਮ ਸ਼ਹਿਰ ਵਾਸੀ ਬੜੇ ਇਹਨਾਂ ਤੋਂ ਖੁਸ਼ ਹੋ ਕੇ ਬੜਾ ਦਾਨ ਦੇ ਰਹੇ ਨੇ, ਤਾਂ ਕਿ ਇਹ ਬੱਚੇ ਸੱਚੇ ਮਨ ਦੇ ਨਾਲ ਆਪਣਾ ਕਾਰੋਬਾਰ ਵੱਲ ਵੀ ਧਿਆਨ ਨਹੀਂ ਦਿੰਦੇ ਤੇ ਸ਼ਮਸ਼ਾਨ ਘਾਟ ਏਡਾ ਵਧੀਆ ਬਣਾ ਰਹੇ ਨੇ ਜਿਹੜਾ ਲੋਕੀ ਵੇਖਣਗੇ। ਤੇ ਬੜੀ ਇਮਾਨਦਾਰੀ ਨਾਲ ਜੇ ਇਹਨਾਂ ਨੂੰ ਕੋਈ 500 ਵੀ ਦਿੰਦਾ ਜਾਂ 50,000 ਵੀ ਦਿੰਦਾ ਨੇ, ਨਾਲ ਹੀ WhatsApp ਤੇ ਉਸੇ ਮੈਸੇਜ ਕਰ ਦਿੰਦੇ। ਇਹਨਾਂ ਦਾ ਬੱਚਿਆਂ ਦਾ ਬਹੁਤ ਅੱਛਾ ਉਪਰਾਲਾ ਵਾ। ਉਹਦੇ ਵੱਲ ਵੇਖਦੇ ਹੋਏ ਹੀ ਸਾਡੇ ਦਾਨੀ ਸੱਜਣਾ ਨੇ, ਜਿਸ ਤਰ੍ਹਾਂ ਸੁਮਿਤ ਦਵੇਸਰ ਜੀ ਨੇ, ਉਹਨਾਂ ਨੇ ਵੀ 10,000 ਰੁਪਇਆ ਭੇਜਿਆ। ਮੈਂ ਉਹਨਾਂ ਦਾ ਬਹੁਤ ਬਹੁਤ ਆਭਾਰੀ ਹਾਂ ਕਿ ਉਹਨਾਂ ਨੇ ਇਹ ਬੜਾ ਅੱਛਾ ਤੇ ਨੇਕ ਕੰਮ ਕੀਤਾ, ਕਿਉਂਕਿ ਸ਼ਮਸ਼ਾਨ ਘਾਟ ਵਾਸਤੇ ਪੈਸੇ ਜਿਹੜੇ ਉਹਨਾਂ ਨੇ ਭੇਜੇ ਆ। ਸਾਡੇ ਬਹੁਤ ਹੀ ਹੋਣਹਾਰ ਦੂਸਰੇ ਤੇ ਪਵਨ ਦੇਵਗਨ ਜੀ ਗੈਸ ਏਜੰਸੀ ਵਾਲੇ, ਉਹਨਾਂ ਨੇ ਵੀ ਪੰਜ ਪਹਿਲਾਂ ਵੀ ਦਿੱਤਾ ਤੇ 10,000 ਰੁਪਇਆ ਹੋਰ ਭੇਜਿਆ, ਕਿਉਂਕਿ ਉਹਨਾਂ ਨੇ ਦੇਖਿਆ ਵੀ ਇਹ ਲੜਕੇ ਜਿਹੜੇ ਆ ਬਹੁਤ ਵਧੀਆ ਤੇ ਬੜੀ ਤਨ ਮਨ ਦੇ ਨਾਲ ਇੱਥੇ ਨੇਕ ਕੰਮ ਕਰ ਰਹੇ। ਉਹਨਾਂ ਨੇ ਇਹ ਖੁਸ਼ੀ ਦੇ ਨਾਲ 10,000 ਰੁਪਇਆ ਹੋਰ ਭੇਜਿਆ। ਫਿਰ ਸਾਡੇ ਤੁਸੀਂ ਦੇਖੋ ਵੀ ਇੱਥੇ ਧਾਰੀਵਾਲ ਦੇ ਵਿੱਚ ਰਾਜੀਵ ਕਲੋਨੀ ਆ, ਜਿੱਥੇ ਸਾਡੇ ਭਰਾ ਭਾਵੇਂ ਮਾਤੜ ਨੇ, ਠੀਕ ਹੈ ਨਾ, ਰਾਜੀਵ ਕਲੋਨੀ ਵਾਲੇ ਪ੍ਰਵਾਸੀ ਆਏ ਨੇ ਬੜੇ ਚਿਰ ਤੋਂ ਤੇ ਉਹ ਮਿਹਨਤ ਕਰਦੇ ਨੇ। ਉਹਨਾਂ ਨੇ ਵੀ 10,000 ਰੁਪਇਆ, ਸਾਡਾ ਉੱਥੋਂ ਦਾ ਪ੍ਰਧਾਨ ਮੁੰਡਾ ਰਜਨੀਸ਼, ਉਹਦੀ ਟੀਮ ਆ, ਉਹਨਾਂ ਨੇ ਸਾਰੇ ਇਕੱਠਾ ਕਰਕੇ ਤੇ ਇਹ ਵੀ ਉਹਨਾਂ ਨੂੰ ਉਹਨਾਂ ਵਾਸਤੇ ਦਿੱਤਾ ਵੀ ਤਾਂ ਕਿ ਸ਼ਮਸ਼ਾਨ ਘਾਟ ਵਾਸਤੇ ਉਹਨਾਂ ਨੇ ਵੀ ਦਿੱਤਾ। ਮੈਂ ਸ਼ਹਿਰ ਵਾਸੀਆਂ ਦੇ ਅੱਗੇ ਪ੍ਰਾਰਥਨਾ ਕਰਨਾ ਵੀ ਕਿੱਡਾ ਅੱਛਾ ਲੋਕ, ਕਿਉਂਕਿ ਇਹ ਘਰ ਜਿਹੜਾ ਵਾ ਆਖਰੀ ਸਾਡਾ ਘਰ ਵਾ ਤੇ ਇਹਦਾ ਸੁਧਾਰ ਕਰਨਾ ਸਾਡਾ ਫਰਜ਼ ਬਣਦਾ। ਜਿੰਨਾ ਚਾਹੀਦਾ ਓਨਾ ਹੀ ਵੱਧ ਤੋਂ ਵੱਧ ਇਹਦੇ ਵਾਸਤੇ ਜਿਹੜੇ ਮੁੰਡੇ ਆ, ਵੇਖੋ ਆਪਣੇ ਕੰਮ ਕਾਰ ਛੱਡ ਕੇ ਤੇ ਉਹ ਇੰਨਾ ਵਧੀਆ ਬਣਾ ਰਹੇ ਨੇ। ਤੇ ਮੈਂ ਪ੍ਰਮਾਤਮਾ ਦੇ ਅੱਗੇ, ਵਾਹਿਗੁਰੂ ਦੇ ਅੱਗੇ, ਪ੍ਰਭੂ ਰਾਮ ਦੇ ਅੱਗੇ ਪ੍ਰਾਰਥਨਾ ਕਰਨਾ ਵੀ ਢਾਬੇ ਵਾਲਿਆਂ ਦੇ ਬੱਚਿਆਂ ਤੇ ਅਪਾਰ ਕਿਰਪਾ ਬਣਾ ਕੇ ਰੱਖੋ, ਕਿਉਂਕਿ ਇਹਨਾਂ ਦੀ ਬੜੀ ਇੱਛਾ ਵਾ, ਬੜੀ ਅੱਛੀ ਸੋਚ ਵਾ ਵੀ ਅਸੀਂ ਜਿਹੜਾ ਧਾਰੀਵਾਲ ਦੇ ਵਿੱਚ ਬੜੇ ਵੀ ਨੇਕ ਕੋਈ ਵੀ ਕੰਮ ਦਾ, ਹਰ ਕੰਮ ਦੇ ਵਿੱਚ ਇਹ ਭਾਗ ਲੈਂਦੇ ਨੇ। ਤੇ ਪ੍ਰਮਾਤਮਾ ਦੇ ਅੱਗੇ ਵੀ ਪ੍ਰਾਰਥਨਾ ਵੀ ਇਹਨਾਂ ਦੇ ਅਪਾਰ ਕਿਰਪਾ ਬਣਾ ਕੇ ਰੱਖਣ ਤਾਂ ਕਿ ਚੜ੍ਹਦੀ ਕਲਾ ਦੇ ਵਿੱਚ ਰਹਿਣ।
ਜਦੋਂ ਅਸੀਂ ਆਏ ਸੀ ਤੇ ਗੱਲ ਚੱਲਦੀ ਪਈ ਸੀ ਵੀ ਜਿਸ ਜਗ੍ਹਾ ਤੇ ਸੰਸਕਾਰ ਹੁੰਦਾ, ਸੀਵੇਜ ਜਿਹਨੂੰ ਕਿਹਾ ਜਾਂਦਾ, ਉਹਦੀ ਸੇਵਾ ਵੀ ਕਿਸੇ ਨੇ ਲਈ?
ਹਾਂਜੀ ਹਾਂਜੀ, ਹਾਂ, ਦੇਖੋ ਜੀ, ਉੱਥੇ 6 ਸਵਾਏ ਆ ਜਿਨ੍ਹਾਂ 'ਚ ਅਸੀਂ ਸੰਸਕਾਰ ਕਰਨੇ ਆ, ਠੀਕ ਹੈ ਨਾ। ਉਹ ਸਾਡੇ ਚੋਂ ਬੜਾ ਅੱਛਾ ਸ਼ਿਵ ਸੈਨਾ ਵਾਲੇ ਰੋਹਿਤ ਮਹਾਜਨ ਪਰਿਵਾਰ ਆ, ਜਿਨ੍ਹਾਂ ਵਿੱਚ ਰੋਹਿਤ ਜੀ ਆ, ਸਾਡੇ ਹਨੀ ਮਹਾਜਨ ਜੀ ਆ, ਮਨੋਜ ਜੀ ਆ, ਰਾਹੁਲ ਜੀ ਆ। ਇਹਨਾਂ ਨੇ ਸੇਵਾ ਲਈ ਆ ਵੀ ਜਿਹੜੇ ਤੁਹਾਡੇ ਉੱਥੇ ਜਿੱਥੇ ਅਸੀਂ ਸੰਸਕਾਰ ਕਰਦੇ ਆ ਸਵਾਏ, ਤਿੰਨਾਂ ਦੀ ਸੇਵਾ ਸਾਡੀ ਆ। ਅਸੀਂ ਉਹਨਾਂ ਨੂੰ ਬਹੁਤ ਸੋਹਣਾ ਤੇ ਵਧੀਆ ਬਣਾ ਕੇ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਦੀ ਡਿਊਟੀ ਲਈ ਆ। ਉਹ ਕਹਿੰਦੇ ਅਸੀਂ ਬੜੇ ਸੋਹਣੇ ਬਣਾਵਾਂਗੇ ਉਹਨਾਂ ਨੂੰ। ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਨਾ, ਪ੍ਰਭੂ ਰਾਮ ਦੇ ਅੱਗੇ ਪ੍ਰਾਰਥਨਾ ਕਰਨਾ ਵੀ ਇਹਨਾਂ ਦੇ ਚੜ੍ਹਦੀ ਕਲਾ 'ਚ ਰੱਖੇ। ਜੈ ਸ਼੍ਰੀ ਰਾਮ ਜੀ।